ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਬਾਈ ਜਿਹੜੀ ਵੀਡੀਓ ਬਣਾਉਣ ਲੱਗਿਆ, ਫਾਰਮ 'ਚ ਬਣਾਉਣ ਲੱਗਿਆ। ਬਹੁਤ ਸੋਹਣਾ ਬਾਈ ਦਾ ਫਾਰਮ ਆ, ਜਿਹੜਾ ਜੁਗਾੜ ਸਿਸਟਮ ਆ, ਜਿਹੜੀ ਮੈਨੇਜਮੈਂਟ ਆ ਬਾਈ ਦੀ ਬਹੁਤ ਚੰਗੀ ਹੈਗੀ। ਤੇ ਦੋ ਨਗ ਆ ਬਾਈ ਕੋਲੇ, ਇੱਕ ਟੌਪ ਕਲਾਸ ਵੱਛੀ ਆ ਬਾਈ ਫਾਰਮ ਦੀ ਤੇ ਇੱਕ ਗਾਂ ਗੀ ਦੁੱਧੋਂ ਡਰਾਈ ਆ ਬਾਈ, 7 ਕੁ ਮਹੀਨਿਆਂ ਦੀ ਬਾਈ ਗੱਭਣ ਦੱਸਦਾ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, 81467 15312, 81467 15312। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਜੀ?
ਹਾਂਜੀ ਹਾਂਜੀ।
ਨਾਮ ਤੇ ਐਡਰੈਸ?
ਨਾਮ ਬਾਈ ਮੇਰਾ ਰਮਨਜੀਤ ਸਿੰਘ, ਪਿੰਡ ਦਿਆਲਪੁਰਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਭਾਈ ਰੂਪਾ ਤੇ ਸਲਾਬਤਪੁਰਾ।
ਠੀਕ ਹੈ। ਠੀਕ ਹੈ। ਮੋਬਾਈਲ ਨੰਬਰ ਜੀ?
98722 88485।
ਠੀਕ ਹੈ ਬਾਈ। ਜਿਹੜੀ ਇਹ ਵੱਛੀ ਦੇ ਨੇ, ਕਿੰਨੀ ਕੁ ਉਮਰ ਹੈ ਜੀ?
ਇਹ ਬਾਈ 8 ਮਹੀਨਿਆਂ ਦੀ, ਆਪਣੀ ਘਰ ਦੀ ਜੰਮਪਲ ਹੈ।
ਓਕੇ, ਕਿਹੜੇ ਟੀਕੇ ਦੀ ਆ ਪਤਾ?
ਇਹ 40 116 ਦੀ ਹੈ ਬਾਈ।
40 116।
ਹਾਂਜੀ ਹਾਂ।
ਠੀਕ ਆ ਬਾਈ। ਫੇਸ ਦੀ ਬਿਊਟੀ ਦੇਖੋ ਕਮਾਲ ਦੀ ਆ, ਛੋਟਾ ਛੋਟਾ ਕੰਨ, ਫੁੱਲ ਬਰੀਡ ਆ ਬਾਈ, ਨਾਸਾਂ ਗੁਲਾਬੀ, ਬਰੀਡ ਬਾਹਲੀ ਆ। ਬਾਈ ਦੇ ਫਾਰਮ ਦੀ ਖੁਦ ਵੱਛੀ ਆ ਬਾਈ, ਚੰਗੇ ਸੀਮਨ ਦੀ ਆ। ਕਿੰਨਾ ਰਿਕਾਰਡ ਇਹਦੀ ਮਾਂ ਦਾ ਬਾਈ?
ਇਹਨੇ 32 ਲੀਟਰ ਦਿੱਤਾ ਸੀ ਬਾਈ ਆਪਣੇ ਕੋਲ ਇਹਦੀ ਮਾਂ ਨੇ।
32 ਲੀਟਰ। ਠੀਕ ਆ, 32 ਲੀਟਰ ਦੀ ਮਾਂ ਦਾ ਰਿਕਾਰਡ ਆ, ਪਹਿਲੇ ਸੂਏ ਦੀ।
ਪਹਿਲੇ ਸੂਏ ਦੀ ਹੈ।
ਬਾਕੀ ਝੋਲੀ ਕਿਵੇਂ ਆ ਬਾਈ?
ਝੋਲੀ ਬਾਈ ਪੂਰੀ ਵਧੀਆ, ਚਾਰ ਥਣਾਂ, ਕੋਈ ਫੋਟ ਛਾਂਗ ਨਹੀਂ ਇਹਦੇ।
ਠੀਕ ਆ, ਠੀਕ ਆ ਬਾਈ।
ਹਾਂਜੀ ਹਾਂ।
ਕੀ ਮੁੱਲ ਰਹੂ ਜਾਇਜ਼ ਦਾ?
ਇਹਦਾ 35,000 ਮੁੱਲ ਕਰਦੇ ਆ, ਵਿੱਚੋਂ ਮਾਣ ਤਾਨ ਕਰਦੇ ਆ।
35,000 ਰੁਪਇਆ ਜਮਾ ਜਾਇਜ਼ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜਾਊਗਾ, ਕਿਉਂਕਿ ਬਾਈ ਦੇ ਫਾਰਮ ਦੀ ਆ ਬਾਈ, ਜਿਹੜੀ ਗੱਲ ਕਹਿਤੀ ਉਹੀ ਹੋਊਗਾ ਨਾ ਬਾਈ।
ਘਰ ਦੀ, ਹਾਂਜੀ ਹਾਂਜੀ, ਘਰ ਦੀ ਹੈ, ਘਰੇ ਜੰਮ ਪਾਲ ਆਪਣੇ।
ਠੀਕ ਆ, ਕਰਦੀ ਆ। ਵੱਛੀਆਂ ਬਾਈ ਕੋਲੇ ਹੋਰ ਵੀ ਆ ਉੱਧਰ, ਬਹੁਤ ਚੰਗੀਆਂ ਚੰਗੀ ਬਰੀਡ ਤੇ ਆ। ਇੱਕ ਅੱਧਾ ਪਸ਼ੂ ਬਾਈ ਵੇਚ ਦਿੰਦਾ ਵੀ ਜਾਣੀ ਕਿ ਕੁਛ ਤਾਂ ਹੁਣ ਜਿਵੇਂ ਚਾਰ ਚੂਰ ਦਾ ਟਾਈਮ ਆ ਹਨਾ ਬਾਈ, ਉਹਦੇ 'ਚ ਥੋੜੀ ਜਿਹੀ ਮਦਦ ਹੋ ਜਾਂਦੀ ਹੈ।
ਹਾਂਜੀ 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 ਹਾਂ। ਖਾਣਾ ਵਿਖਾ ਦੀ ਇਹਦਾ।
ਹਾਂ, ਥਣ ਦਿਖਾ ਦੇ, ਚਾਰ ਥਣ, ਕੱਲਾ ਕੱਲਾ ਥਣ, ਕਿਆ ਬਾਤ, ਪੂਰੀ ਵਿੱਥੀ ਤੇ ਥਣ, ਇੱਕ ਨੰਬਰ ਥਣ ਲੱਗਿਆ। ਬਰੀਡ ਇੱਕ ਨੰਬਰ ਆ, ਫੇਸ ਫੂਸ ਪ੍ਰਿੰਟ ਪ੍ਰਿੰਟ ਕੱਦ ਚੰਗਾ ਕਰਮ ਵਾਲੀ ਆ। ਅੱਗੇ ਬਾਈ ਬੈਠ।
ਇਹ ਬਾਈ ਚੌਥੇ ਸੂਏ ਸੂਣਾ ਇਹਨੇ, 45 ਲੀਟਰ ਸਾਡੇ ਕੋਲ ਦੁੱਧ ਦਿੱਤਾ ਹੈ।
ਠੀਕ ਆ ਬਾਈ, ਓਕੇ।
ਵਰਲਡ ਵਾਈਡ ਦੇ ਉਹ ਤੋਂ ਗੱਭਣ ਆ ਇਹ,
ਕਿਹੜੇ ਤੋਂ?
ਵਰਲਡ ਵਾਈਡ ਦੇ ਜੇ ਫੇਰੋ ਤੋਂ ਗੱਭਣ ਹੈ,
ਓਕੇ, ਚੰਗੇ ਸੀਮਨ ਤੋਂ ਕਰਮ ਵਾਲੀ ਗੱਭਣ ਤੇ ਦੁੱਧੋਂ ਡਰਾਈ, 7 ਮਹੀਨਿਆਂ ਦੀ ਗੱਭਣ ਹੋਣੀ।
ਦੁੱਧੋਂ ਡਰਾਈ ਹੈ ਬਾਈ, ਹੁਣ 7 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ, ਆਪਦੀ ਅਗਲਾ ਕਰਾ ਕੇ ਲੈ ਜੀ।
ਚੈੱਕ ਪਾਸ ਆਪਣੇ, ਜਿਹੜਾ ਭਰਾ ਖਰੀਦੂਗਾ ਚੈੱਕ ਜ਼ਰੂਰ ਕਰਵਾ ਲਿਓ ਬਾਈ।
ਹਾਂਜੀ, ਥਾਣ ਲੇਵੇ ਦੀ ਬਾਈ ਜਮਾ ਸਾਫ ਹੈ।
ਕਿੰਨਾ ਰਿਕਾਰਡ ਦੱਸਿਆ ਜੀ ਦੁੱਧ ਦਾ? ਦੁੱਧ ਦਾ ਰਿਕਾਰਡ ਕੀ ਦੱਸਿਆ?
45 ਲੀਟਰ ਦਿੱਤਾ ਸੀ ਬਾਈ ਇਹਨੇ।
ਠੀਕ ਆ, ਥਣ ਬਾਹਲਾ ਚੰਗਾ ਲੱਗਿਆ, ਕੱਲਾ ਕੱਲਾ ਥਣ, ਨਾੜ ਵੱਡੀ ਨਾੜ ਦੇਖ ਹਨਾ, ਦੁੱਧ ਵਾਲਾ ਪੀਸ ਆ, ਦੁੱਧ ਬਾਈ ਕਹਿੰਦਾ ਬਹੁਤ ਦਿੱਤਾ ਕਰਮ ਵਾਲੀ ਨੇ।
ਹਾਂਜੀ ਹਾਂ, ਫਿਕਸ ਲੇਵੇ ਦੀ ਹੈ ਜੀ। ਹਾਂਜੀ ਹਾਂ, ਬਰੀਡ ਦੀ ਹੈ ਬਾਈ, ਫੁੱਲ ਬਰੀਡ ਦੀ ਹੈ।
ਹਾਂ, ਫੁੱਲ ਕੱਦ ਆ, ਫੁੱਲ ਬਰੀਡ ਆ, ਮਾੜੀ ਜਿਹੀ ਹੱਕ ਦੇ ਬਾਈ ਉਰੇ।
ਠੀਕ ਹੈ।
ਪਿਛਾਂਹ ਤੋਂ ਝੋਲੀ ਝੋਲੀ ਦਿਖਾਉਂਦੇ ਆ, ਵਲ ਵੁਲ ਬਹੁਤ ਪਏ ਆ ਬਾਈ, ਤੇ ਦੁੱਧੋਂ ਹੁਣ ਡਰਾਈ ਹੋਈ ਵੀ ਹੈ।
ਲੈ ਬਾਈ, ਤੋਰਾ ਚੈੱਕ ਕਰ ਲਓ। ਕੀ ਮੁੱਲ ਆ ਬਾਈ ਜਾਇਜ਼ ਜਰਾ?
ਇਹਦਾ 90,000 ਕਰਦੇ ਆ ਬਾਈ।
ਮਾਨਤਾਨ ਹੋ ਜੂ?
ਮਾਨਤਾਨ ਹੋ ਜਾਊਗਾ ਬਾਈ।
ਠੀਕ ਆ ਬਾਈ।
ਹਾਂਜੀ ਹਾਂ।
90,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ ਬਾਈ। ਨਗ ਬਾਈ ਕੋਲੇ ਹੋਰ ਵੀ ਬਹੁਤ ਚੰਗੀਆਂ ਚੰਗੀਆਂ ਨੇ ਵਹਿੜਾਂ, ਸਾਰੀਆਂ ਬਾਈ ਦੀਆਂ ਦੁੱਧ ਤੇ ਲਾਈਆਂ ਹੋਈਆਂ। ਵਧੀਆ ਸਿਸਟਮ ਆ ਬਾਈ ਦਾ। ਤੇ ਇੱਕ ਬਾਈ ਕੋਲੇ ਬੱਕਰੀ ਆ, ਉਹ ਵੀ ਦਿਖਾ। ਕਿੰਨੀ ਕੁ ਉਮਰ ਹੈ ਇਹਦੀ?
ਇਹ 5 ਤੋਂ 6 ਮਹੀਨਿਆਂ ਦੀ ਉਮਰ ਆ ਬਾਈ ਇਹਦੀ। ਘੱਟ ਹੀ ਹੋਊਗੀ ਮੇਰੇ ਹਿਸਾਬ ਨਾਲ।
ਠੀਕ ਆ ਬਾਈ। ਕਿਹੜੀ ਆ, ਬੀਟਲ ਆ ਇਹ?
ਬੱਕਰੀਆਂ ਬੀਟਲ ਆ ਬਾਈ।
ਬੀਟਲ ਨਸਲ ਆ ਬਾਈ ਤੇ ਉਮਰ ਛੋਟੀ ਆ। ਕੀ ਮੁੱਲ ਆ ਜਾਇਜ਼ ਨਾ?
ਇਹਦਾ ਮੁੱਲ ਬਾਈ ਕਰਦੇ ਆਪਾਂ 16,000।
ਮਾਨਤਾਨ ਹੋ ਜੂ?
ਹਾਂਜੀ ਹਾਂ।
ਠੀਕ ਆ, 16,000 ਰੁਪਿਆ ਮੁੱਲ ਆ ਬਈ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜੂਗਾ। ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨੇ ਹੀ ਦਿਖਾਤੇ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।